ਤੇ ਇਹ ਵੀਡੀਓ ਖਾਸ ਮੈਂ ਇਸ ਲਈ ਪਾ ਰਿਹਾ ਕਿ ਜਗ੍ਹਾ ਬਣਨੀ ਸ਼ੁਰੂ ਹੋ ਚੁੱਕੀ ਹੈ ਫਾਈਨਲੀ, ਤੇ ਤਕਰੀਬਨ ਲੇਬਰ ਦੇ ਰਹਿਣ ਦੀ ਜਗ੍ਹਾ, ਸਮਾਨ ਰੱਖਣ ਦੀ ਜਗ੍ਹਾ, ਨੀਹਾਂ ਪੱਟਣੀਆਂ ਅਸੀਂ ਸ਼ੁਰੂ ਕਰਤੀਆਂ। ਤੁਸੀਂ ਨੀ ਨੀਹਾਂ ਰੱਖਣ ਵਾਲੀ ਵੀਡੀਓ ਦੇਖੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜਗ੍ਹਾ ਤੇ ਮੈਂ ਖੜਾ, ਇਹਨੂੰ ਪਹਿਲੇ ਦਿਨ ਤੋਂ ਹੀ ਗੁਰੂ ਮਹਾਰਾਜ ਨੇ ਸਾਡੇ ਮੂੰਹ ਇਹਨੂੰ ਤੀਰਥ ਹੀ ਕਢਾਇਆ, ਕਿਉਂਕਿ ਇਹ ਤੀਰਥ ਹੀ ਹੈ ਸਾਡੇ ਲਈ। ਤੇ ਮੈਂ ਅੱਜ ਇਹ ਵੀਡੀਓ ਇਸ ਲਈ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਤਕਰੀਬਨ ਮੈਨੂੰ ਲੱਗਦਾ ਕਿ ਸਾਲ ਕੁ ਹੋ ਚੁੱਕਾ ਹੈ ਜਦੋਂ ਦੀ ਅਸੀਂ ਵੀਡੀਓਜ਼ ਪਾ ਰਹੇ ਹਾਂ ਕਿ ਇੱਥੇ ਕੰਮ ਸ਼ੁਰੂ ਹੋ ਜਾਣਾ, ਹੋ ਜਾਣਾ, ਹੋ ਜਾਣਾ, ਪਰ ਕੁਝ ਮੇਰੀਆਂ ਹੀ ਕਮੀਆਂ ਕਰਕੇ, ਮੇਰੀ ਟੀਮ ਦੀਆਂ ਕਮੀਆਂ ਕਰਕੇ ਕਹਿ ਲਓ ਕਿ ਇਹ ਜਗ੍ਹਾ ਜਿਹੜੀ ਡਿਲੇ ਹੁੰਦੀ ਰਹੀ, ਕਿਉਂਕਿ ਪੇਪਰਸ ਦੀ ਕਾਰਵਾਈ, ਨਕਸ਼ੇ, ਆਰਕੀਟੈਕਟ ਬਹੁਤ ਵੱਡਾ ਪ੍ਰੋਸੈਸ ਹੈ, ਕਿਉਂਕਿ ਇਸ ਤੋਂ ਪਹਿਲਾਂ ਕੋਈ ਮੇਰਾ ਬਹੁਤ ਵੱਡਾ ਤਜਰਬਾ ਨਹੀਂ ਹੈ ਇਸ ਕੰਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਕਮੀ ਦੀ ਇਹ ਹੈ ਕਿ ਅਸੀਂ ਨਾਲ ਨਾਲ ਇਸ ਤੋਂ ਅਲੱਗ ਆਪਣੇ ਕਾਰੋਬਾਰ ਵੀ ਕਰਦੇ ਹਾਂ ਤੇ ਰੋਟੀ ਲਈ, ਆਪਣੇ ਪੇਟ ਲਈ ਕੰਮ ਵੀ ਕਰਦੇ ਹਾਂ। ਐਨ ਜੀ ਓ ਦੇ ਵਿੱਚੋਂ ਸਾਡਾ ਕੋਈ ਵੀ ਟੀਮ ਮੈਂਬਰ, ਜਿੰਨੇ ਵੀ ਪਿਛਲੇ ਦਸ ਸਾਲਾਂ ਤੋਂ ਕੰਮ ਕਰ ਰਹੇ ਨੇ, ਕੋਈ ਸੈਲਰੀ ਨਹੀਂ ਲੈਂਦਾ, ਕਿਉਂਕਿ ਸਾਨੂੰ ਲੱਗਦਾ ਕਿ ਅਗਰ ਗੁਰੂ ਮਹਾਰਾਜ ਨੇ ਸਾਨੂੰ ਲੋਕਾਂ ਦਾ ਇੰਨਾ ਪਿਆਰ ਹੈ ਕਿ ਜਿਹੜੀ ਦਾਨ ਪੁੰਨ ਦੀ ਸੇਵਾ ਉਹ ਇੱਥੇ ਭੇਜਦੇ ਨੇ, ਉਹ ਇੱਥੇ ਹੀ ਲੱਗੇ, ਉਹਦੇ ਨਾਲ ਸਾਡੇ ਘਰ ਨਾ ਚੱਲਣ, ਹਨਾ। ਤਾਂ ਪਹਿਲੇ ਦਿਨ ਤੋਂ ਹੀ ਅਸੀਂ ਕੋਈ ਸੈਲਰੀ ਨਹੀਂ ਲਿੱਤੀ, ਤਾਂ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਨਾਲ ਨਾਲ ਸਾਨੂੰ ਆਪਣਾ ਕਾਰੋਬਾਰ ਵੀ ਦੇਖਣਾ ਪੈਂਦਾ, ਜੋ ਤੁਸੀਂ ਬਹੁਤ ਬਖੂਬੀ ਸਮਝ ਸਕਦੇ ਹੋ, ਕਿਉਂਕਿ ਦੁਨੀਆਦਾਰੀ ਹੈ। ਮੈਨੂੰ ਵੀ ਆਪਣਾ ਪਰਿਵਾਰ ਦੇਖਣਾ, ਆਪਣੇ ਆਪ ਨੂੰ ਦੇਖਣਾ, ਆਪਣੇ ਫਿਊਚਰ ਪਲਾਨਸ ਦੇਖਣੇ ਨੇ, ਕੀ ਨੇ ਕੀ ਨਹੀਂ। ਹਾਂ, ਪਰ ਜਿਹੜੇ ਲੋਕ ਜਿਹੜੀ ਦੌੜ 'ਚ ਹੁੰਦੇ ਨੇ ਪੈਸਿਆਂ ਦੀ, ਉਸ ਦੌੜ 'ਚ ਨਹੀਂ ਮੈਂ ਹੈਗਾ। ਜਿੰਨਾ ਕੁ ਟਾਈਮ ਮੇਰੇ ਕੋਲ ਹੁੰਦਾ ਮੈਂ ਦਿੰਨਾ ਐਨ ਜੀ ਓ ਨੂੰ, ਔਰ ਜਿੰਨਾ ਕੁ ਟਾਈਮ ਮੇਰੇ ਕੋਲ ਹੁੰਦਾ ਮੈਂ ਆਪਣੇ ਕਾਰੋਬਾਰ ਨੂੰ ਵੀ ਦਿੰਦਾ, ਆਪਣੇ ਵਪਾਰ ਨੂੰ ਵੀ ਦਿੰਦਾ। ਤੇ ਮੈਂ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਚਾਹੁੰਦਾ ਕਿ ਹੁਣ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਹਾਡੀ ਇੱਕ ਇੱਕ ਸੀਮੈਂਟ ਦੀ ਬੋਰੀ, ਤੁਹਾਡਾ ਕਿਲੋ ਕਿਲੋ ਸਰੀਆ ਸਾਡੇ ਲਈ ਅਨਮੋਲ ਗਹਿਣਾ ਹੈ, ਕਿਉਂਕਿ ਜਿਹੜੀ ਇਹ ਜਗ੍ਹਾ ਬਣ ਰਹੀ ਹੈ ਇਹਦੇ ਨਾਲ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ। ਸਾਡੇ ਮੈਡੀਕਲ ਸਿਸਟਮ ਦੇ ਮੈਡੀਕਲੀ ਹਾਲਾਤ ਤੁਸੀਂ ਸਾਡੇ ਜਾਣਦੇ ਹੀ ਹੋ ਜੋ ਸਾਡੇ ਦੇਸ਼ ਦੇ ਵਿੱਚ ਹੈਗੇ ਨੇ, ਔਰ ਪਿਛਲੇ ਦਸ ਸਾਲਾਂ ਤੋਂ ਜਿੰਨਾ ਕੁ ਸਾਡਾ ਤਜਰਬਾ ਇਸ ਫੀਲਡ ਦੇ ਵਿੱਚ, ਅਸੀਂ ਉਸ ਹਿਸਾਬ ਨਾਲ ਇਸ ਜਗ੍ਹਾ ਨੂੰ ਡਿਜ਼ਾਈਨ ਕਰ ਰਹੇ ਹਾਂ ਕਿ ਘੱਟੋ ਘੱਟ ਰੋਜ਼ ਪੰਜ ਹਜ਼ਾਰ ਬੰਦੇ ਨੂੰ ਫਾਇਦਾ ਹੋਵੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ। ਘੱਟੋ ਘੱਟ ਪੰਜ ਹਜ਼ਾਰ ਬੰਦਾ ਲਾਹਾ ਤੱਕ ਸਕੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ। ਔਰ ਮੈਂ ਚਾਹੁੰਦਾ ਕਿ ਅਸੀਂ ਸਾਰੇ ਹੀ ਬੜੇ ਟੈਂਪਰੇਰੀ ਟਾਈਮ ਲਈ ਦੁਨੀਆ ਤੇ ਆਏ ਹੋਏ ਹਾਂ, ਅਸੀਂ ਚਲੇ ਜਾਣਾ ਸਾਰਿਆਂ ਨੇ, ਤਾਂ ਜੀਂਦੇ ਜੀ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ, ਕਿਉਂਕਿ ਤੁਸੀਂ ਸਾਨੂੰ ਪਹਿਲਾਂ ਜਗ੍ਹਾ ਲੈ ਕੇ ਵੀ ਦਿੱਤੀ, ਹੁਣ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ, ਸੋ that ਸਾਡੇ ਮਰਨ ਤੋਂ ਬਾਅਦ ਸੌ ਡੇਢ ਸੌ ਸਾਲ ਬਾਅਦ ਇਸ ਜਗ੍ਹਾ ਤੋਂ ਲੋਕ ਫਾਇਦਾ ਲੈ ਸਕਣ ਤੇ ਸਾਨੂੰ ਉੱਪਰ ਬੈਠੇ ਜਾਂ ਜਿੱਥੇ ਵੀ ਅਸੀਂ ਹੋਵਾਂਗੇ ਸਾਨੂੰ ਦੁਆਵਾਂ ਮਿਲ ਸਕਣ ਔਰ ਸਾਡੇ ਅੱਗੇ ਪਰਿਵਾਰ ਨੂੰ ਦੁਆਵਾਂ ਮਿਲ ਸਕਣ। ਮੈਨੂੰ ਲੱਗਦਾ ਕਿ ਦੁਨੀਆ 'ਚ ਇਸ ਤੋਂ ਚੰਗਾ ਕੰਮ ਕੋਈ ਨਹੀਂ ਜਦੋਂ ਤੁਸੀਂ ਕਿਸੇ ਦੀ ਦੁਆਵਾਂ ਲੈਂਦੇ ਹੋ, ਤੇ ਉਸ ਤੋਂ ਬੁਰਾ ਕੰਮ ਕੋਈ ਵੀ ਨਹੀਂ ਜਦੋਂ ਤੁਸੀਂ ਕਿਸੇ ਦੀ ਬਦਦੁਆਵਾਂ ਲੈਂਦੇ। ਔਰ ਸਾਡਾ ਸਾਰਿਆਂ ਦਾ ਇਨਸਾਨੀਅਤ ਹੋਣ ਦੇ ਨਾਤੇ ਫਰਜ਼ ਬਣਦਾ ਕਿ ਅਸੀਂ ਮਿਲ ਜੁਲ ਕੇ ਜਿੰਨੇ ਜੋਗੇ ਹਾਂ, ਅਗਰ ਤੁਸੀਂ ਇੱਥੇ ਆ ਕੇ ਐਜ਼ ਅ ਵਲੰਟੀਅਰ ਸੇਵਾ ਨਿਭਾ ਸਕਦੇ ਹੋ ਉਹ ਨਿਭਾਓ, ਐਜ਼ ਅ ਅਕਾਊਂਟੈਂਟ ਹਿਸਾਬ ਸਾਂਭ ਸਕਦੇ ਹੋ ਉਹ ਸਾਂਭੋ, ਕਿੱਥੋਂ ਕਿੰਨੇ ਪੈਸੇ ਆਏ, ਕਿੰਨੇ ਗਏ, ਕਿੰਨਾ ਸੀਮੈਂਟ, ਕੀ ਰੇਤਾ ਹੈ, ਇਹ ਸਾਨੂੰ ਸਖਤ ਲੋੜ ਹੈ।